ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ ਦਿੱਲੀ ਦੇ ਚਾਂਦਨੀ ਚੌਂਕ। ਬਚਿੱਤਰ ਨਾਟਕ ਅੰਦਰ ਆਟੋਬਾਇਓਗ੍ਰਾਫੀ ਗੁਰੂ ਗੋਬਿੰਦ ਸਿੰਘ ਇਉਂ ਪ੍ਰਗਟ ਕਰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸ਼ਹਾਦਤ ਦੀ ਅਵਧੀ ਮਾਣੀ। ਗੁਰੂ ਗੋਬਿੰਦ ਰਾਏ ਜੀ ਨੇ ਐਲਾਨ ਕੀਤਾ, ਪ੍ਰੇਮ ਦੀ ਭਾਸ਼ਾ ਨੂੰ ਔਰੰਗਜ਼ੇਬ ਨਹੀਂ ਸਮਝਦਾ, ਹੁਣ ਕੰਡਿਆਂ ਦੇ ਸਾਹਮਣੇ ਕੰਡੇ ਬਣਨਾ ਪਵੇਗਾ। ਦੀਨ ਦੁਨੀਆ ਦੇ ਮਾਲਕ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਤਲਵਾਰ ਉਠਾ ਲਈ ਹੈ। ਖੰਡੇ ਦੀ ਪੌਲ ਬਰਸੀ, ਖਾਲਸਾ ਪੰਥ ਸਾਜਿਆ। ਗੱਜ ਕੇ ਬੋਲ ਕੇ, ਏਕ ਏਕ ਕੋ ਧਰ ਲੂੰਗਾ ਸ਼ਮਸ਼ੀਰ ਕੇ ਆਗੇ, ਰਖ ਦੂੰਗਾ ਦਿਲੋਂ ਸੀਨਾ ਚੀਰ ਕੇ ਆਗੇ। ਪਹਿਲੇ ਦੁਨੀਆ ਝੁਕਤੀ ਥੀ ਤਕਦੀਰ ਕੇ ਆਗੇ, ਅਬ ਤਕਦੀਰ ਵੀ ਝੁਕੇਗੀ ਮੇਰੀ ਸ਼ਮਸ਼ੀਰ ਕੇ ਆਗੇ। ਇਉਂ ਮੁਗਲਿਆ ਸਲਤਨਤ ਦੇ ਨਾਲ ਚੌਦਾਂ ਜੰਗਾਂ ਬਾਪੂ ਨੇ ਲੜ ਕੇ ਜਿੱਤੀਆਂ। ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। ਮਾਨਵਤਾ ਲਈ, ਭਾਰਤ ਵਰਸ਼ ਲਈ, ਦੇਸ਼ ਦੀ ਸੰਸਕ੍ਰਿਤੀ ਲਈ ਸਰਬੰਸ ਵਾਰਿਆ, ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾਏ।
ਇਸ ਕਰਕੇ ਭਾਈ ਨੰਦ ਲਾਲ ਨੂੰ ਇਹ ਗੱਲ ਕਹਿਣੀ ਪਈ ਸੀ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ।